ਬਾਦਸ਼ਾਹ ਲੱਕੜਾਂ ਕੱਟਣ ਵਾਲੇ ਨੂੰ ਚੰਦਨ ਦਾ ਵਾਗ ਭੇਟਾ ਦੇ ਦਿੰਦਾ ਹੈ ਚੰਦਨ ਦਾ ਵਾਗ ਭੇਟਾ ਦੇ ਦਿੰਦਾ ਹੈ ਅਤੇ ਹੁਣ ਜਿਹੜਾ ਲੱਕੜਾਂ ਕੱਟਣ ਵਾਲਾ ਉਹ ਲੱਕੜਾਂ ਨੂੰ ਕੱਟਦਾ ਹੈ ਉਹਨਾਂ ਦੇ ਕੋਲੇ ਬਣਾ ਬਣਾ ਕੇ ਵੇਚ ਦਿੰਦਾ ਹੈ ਬਾਦਸ਼ਾਹ ਨੇ ਚੰਦਨ ਦਾ ਵਾਗ ਭੇਟਾ ਦੇ ਦਿੱਤਾ ਹੁਣ ਲੱਕੜਾਂ ਕੱਟਣ ਵਾਲਾ ਸੋਚਦਾ ਮਨਾ ਅੱਗੇ ਤੇ ਜੰਗਲ ਦੇ ਵਿੱਚ ਲੱਕੜਾਂ ਲੱਭਣ ਦੇ ਲਈ ਜਾਣਾ ਪੈਂਦਾ ਸੀ ਹੁਣ ਮੈਨੂੰ ਬਾਦਸ਼ਾਹ ਨੇ ਇੱਕ ਬਾਗ ਭੇਟਾ ਦੇ ਦਿੱਤਾ ਹੁਣ ਮੈਨੂੰ ਕਿਤੇ ਵੀ ਜਾਣ ਦੀ ਲੋੜ ਨਹੀਂ ਐ ਆਖੂ ਸਤਨਾਮ ਸ੍ਰੀ ਵਾਹਿਗੁਰੂ ਮੈਂ ਇਹਨਾਂ ਨੂੰ ਕੋਲੇ ਬਣਾ ਬਣਾ ਕੇ ਬਾਜ਼ਾਰ ਦੇ ਵਿੱਚ ਵੇਚਾਂਗਾ ਬੜੀ ਮਾਇਆ ਕਮਾਵਾਂਗਾ ਹੁਣ ਜਿਹੜਾ ਚੰਦਨ ਦਾ ਬਾਗ ਬਾਦਸ਼ਾਹ ਨੇ ਦਿੱਤਾ ਸੀ ਲੱਕੜਾ ਕੱਟਣ ਵਾਲਾ ਚੰਦਨ ਦੀ ਲੱਕੜ ਨੂੰ ਕੱਟਦਾ ਉਹਨੂੰ ਜਾਲ ਕੇ ਉਹਦੇ ਕੋਲੇ ਬਣਾ ਬਣਾ ਕੇ ਵੇਚੀ ਜਾਂਦਾ ਹੈ ਸਮਾਂ ਆਪਣੀ ਚਾਲ ਚੱਲਿਆ ਜਾਂਦਾ ਜਿੰਨਾ ਵੀ ਚੰਦਨ ਦਾ ਵਾਗ ਬਾਦਸ਼ਾਹ ਨੇ ਦਿੱਤਾ ਸੀ ਉਹ ਲੱਕੜਾ ਕੱਟਣ ਵਾਲੇ ਨੇ ਸਾਰਾ ਹੀ ਵਾਗ ਕੋਲੇ ਬਣਾ ਬਣਾ ਕੇ ਵੇਚ ਦਿੱਤਾ ਆਖੋ ਸਤਨਾਮ ਸ੍ਰੀ ਵਾਹਿਗੁਰੂ ਇੱਕ ਦਿਨ ਕੀ ਹੋਇਆ ਬਾਦਸ਼ਾ ਨੂੰ ਚੰਦਨ ਦੀ ਲੱਕੜ ਦੀ ਲੋੜ ਪੈ ਗਈ ਬਾਦਸ਼ਾ ਨੂੰ ਯਾਦ ਆ ਗਿਆ ਵੀ ਮੈਂ ਕਿਸੇ ਨੂੰ ਚੰਦਨ ਦੀ ਲੱਕੜ ਦਾ ਵਾਅਦਾ ਭੇਟਾ ਦਿੱਤਾ ਸੀ ਆਪਣੇ ਸਿਪਾਹੀਆਂ ਨੂੰ ਬਾਦਸ਼ਾ ਕਹਿੰਦਾ ਉਸ ਬੰਦੇ ਦੇ ਕੋਲ ਜਾ ਕੇ ਚੰਦਨ ਦੀ ਲੱਕੜ ਲੈ ਕੇ ਆਓ ਉਹਦੇ ਕੋਲੋਂ ਇਦਾਂ ਲੱਕੜ ਨਹੀਂ ਲੈ ਕੇ ਆਉਣੀ ਜਿੰਨੀ ਵੀ ਲੱਕੜ ਲੈ ਕੇ ਆਓਗੇ ਉਹਦੀ ਭੇਟਾ ਦੇ ਕੇ ਆਉਣੀ ਹੈ ਤੇ ਹੁਣ ਬਾਦਸ਼ਾਹ ਦੇ ਸਿਪਾਈ ਚਲੇ ਗਏ ਲੱਕੜਾ ਕੱਟਣ ਵਾਲੇ ਨੂੰ ਜਾ ਕੇ ਕਹਿੰਦੇ ਨੇ ਸਾਨੂੰ ਬਾਦਸ਼ਾਹ ਨੇ ਭੇਜਿਆ ਉਹਨਾਂ ਨੇ ਚੰਦਨ ਦੀ ਲੱਕੜ ਮੰਗਾਈ ਆ ਆਖੋ ਸਤਨਾਮ ਸ੍ਰੀ ਵਾਹਿਗੁਰੂ ਤੇ ਹੁਣ ਲੱਕੜਾਂ ਕੱਟਣ ਵਾਲਾ ਕਹਿੰਦਾ ਵੀ ਮੈਂ ਤਾਂ ਲੱਕੜਾਂ ਨੂੰ ਚੰਦਨ ਦੀ ਲੱਕੜ ਨੂੰ ਕੱਟ ਕੇ ਉਹਦੇ ਖੋਲੇ ਬਣਾ ਬਣਾ ਕੇ ਵੇਚ ਦਿੱਤਾ ਹੁਣ ਤੇ ਚੰਦਨ ਦੀ ਲੱਕੜ ਹੈ ਨਹੀਂ ਤੇ ਜਦੋਂ ਬਾਦਸ਼ਾਹ ਦੇ ਸਿਪਾਈ ਵਾਪਸ ਮੁੜਨ ਲੱਗੇ ਐ ਉਹ ਲੱਕੜਾਂ ਕੱਟਣ ਵਾਲੇ ਨੂੰ ਯਾਦ ਆ ਗਿਆ ਉਹਨੇ ਚੰਦਨ ਦੀ ਲੱਕੜ ਦਾ ਦਸਤਾ ਕੋਹਾੜੇ ਦੇ ਵਿੱਚ ਪਾਇਆ ਹੋਇਆ ਕੋਹਾੜੇ ਦੇ ਵਿੱਚੋਂ ਚੰਦਨ ਦੀ ਲੱਕੜ ਦਾ ਦਸਤਾ ਕੱਢ ਕੇ ਸਿਪਾਈਆਂ ਨੂੰ ਦੇ ਦਿੱਤਾ ਤੇ ਹੁਣ ਸਿਪਾਈਆਂ ਨੇ ਬਦਲੇ ਦੇ ਵਿੱਚ ਬੜੀ ਮਾਇਆ ਦਿੱਤੀ ਐ ਕਿਉਂਕਿ ਜਿਹੜੀ ਚੰਦਨ ਦੀ ਲੱਕੜ ਐ ਉਹ ਬੜੀ ਮਹਿੰਗੀ ਹੁੰਦੀ ਐ ਚੰਦਨ ਦੀ ਲੱਕੜ ਦਾ ਛੋਟਾ ਜਿਹਾ ਟੁਕੜਾ ਵੀ ਬੜਾ ਮਹਿੰਗਾ ਮਿਲਦਾ ਹੈ ਬਾਦਸ਼ਾਹ ਦੇ ਸਿਪਾਈਆਂ ਨੇ ਚੰਦਨ ਦੀ ਲੱਕੜ ਦੇ ਦਸਤੇ ਦੀ ਬੜੀ ਮਾਇਆ ਦਿੱਤੀ ਹੈ ਤੇ ਹੁਣ ਲੱਕੜਾਂ ਕੱਟਣ ਵਾਲਾ ਵੇਖਦਾ ਇੰਨੀ ਮਾਇਆ ਸਿਪਾਈਆਂ ਨੂੰ ਪੁੱਛਦਾ ਵੀ ਇੰਨੀ ਮਾਇਆ ਕਿਉਂ ਸਿਪਾਈਆਂ ਨੇ ਜਵਾਬ ਦਿੱਤਾ ਜਿਹੜੀ ਚੰਦਨ ਦੀ ਲੱਕੜ ਹੈ ਇਹ ਬੜੀ ਮਹਿੰਗੀ ਹੁੰਦੀ ਹੈ ਇਹ ਅਸੀਂ ਨੇ ਹੱਕ ਦਿੱਤਾ ਜਿੰਨੀ ਤੈਨੂੰ ਮਾਇਆ ਦਿੱਤੀ ਐ ਇਸ ਲੱਕੜ ਦੀ ਇੰਨੀਓ ਕੀਮਤ ਐ ਜਦੋਂ ਇਹਨਾਂ ਦੱਸਿਆ ਲੱਕੜਾ ਕੱਟਣ ਵਾਲਾ ਬੜਾ ਹੀ ਪਛਤਾਉਂਦਾ ਆਪਣੇ ਮੱਥੇ ਦੇ ਉੱਤੇ ਹੱਥ ਲਾਇਆ ਐ ਐ ਮਨਾ ਇਹ ਚੰਦਨ ਦੀ ਲੱਕੜ ਦੀ ਇੰਨੀ ਕੀਮਤ ਐ ਮੈਨੂੰ ਤੇ ਪਤਾ ਹੀ ਨਹੀਂ ਸੀ ਮੈਂ ਤਾਂ ਲੱਕੜ ਨੂੰ ਸਾਂਭਿਆ ਹੀ ਨਹੀਂ ਮੈਂ ਤਾਂ ਚੰਦਨ ਦੇ ਵਾਗ ਨੂੰ ਕੋਲੇ ਵਣਾ ਬਣਾ ਕੇ ਵੇਚ ਦਿੱਤਾ ਮੈਨੂੰ ਜੇ ਪਤਾ ਹੁੰਦਾ ਇਸ ਚੰਦਨ ਦੀ ਲੱਕੜ ਦੀ ਇੰਨੀ ਕੀਮਤ ਐ ਇੰਨਾ ਮਹਿੰਗਾ ਦੀ ਚੰਦਨ ਐ ਜੇ ਮੈਨੂੰ ਪਤਾ ਹੁੰਦਾ ਮੈਂ ਇਹਨੂੰ ਕੋਲੇ ਬਣਾ ਬਣਾ ਕੇ ਨਾ ਵੇਚਦਾ ਯਾਕੂ ਸਤਨਾ ਸ਼੍ਰੀ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਬੰਦਿਆ ਚੰਦਨ ਦੀ ਲੱਕੜ ਦੇ ਨਾਲੋਂ ਕਈ ਸੌ ਗੁਣਾ ਵੱਧ ਕੇ ਸਾਡੇ ਸੁਆਸ ਮਹਿੰਗੇ ਐ ਸਾਡੇ ਸੁਆਸ ਮਹਿੰਗੇ ਐ ਜੇ ਜਾਣਾ ਤਿਲ ਥੋੜੜੇ ਸੰਮਲ ਬੁੱਕ ਜੇ ਜਾਣਾ ਸੋ ਨੰਡੜਾ ਤਾਂ ਥੋੜਾ ਮਾਣ ਇਹ ਸਵਾਸ ਬੜੇ ਮਹਿੰਗੇ ਨੇ ਬੜੇ ਕੀਮਤੀ ਸਵਾਸ ਹੈ ਇਹਨਾਂ ਸਵਾਸਾਂ ਨੂੰ ਸੰਭਲ ਲੈ ਜੇ ਤੂੰ ਇਹਨਾਂ ਸਵਾਸਾਂ ਨੂੰ ਨਾ ਸੰਭਿਆ ਇੱਕ ਦਿਨ ਐਸ ਜੀਵਨ ਨੇ ਸਾਡੇ ਹੱਥੋਂ ਛੁੱਟ ਜਾਣਾ ਸਾਡੇ ਸਵਾਸਾਂ ਨੇ ਖਤਮ ਹੋ ਜਾਣਾ ਉਦੋਂ ਸਾਨੂੰ ਸਵਾਸਾਂ ਦੀ ਕੀਮਤ ਦਾ ਪਤਾ ਲੱਗਣਾ ਜਿਵੇਂ ਲੱਕੜਾਂ ਕੱਟਣ ਵਾਲਾ ਚੰਦਨ ਦਾ ਬਾਗ ਫੂਕਣ ਤੋਂ ਬਾਦ ਪਛਤਾਉਂਦਾ ਏ ਇਦਾਂ ਹੀ ਕਿਤੇ ਸਾਨੂੰ ਵੀ ਪਛਤਾਉਣਾ ਨਾ ਪੈ ਜਾਏ ਬੜਾ ਮਹਿੰਗਾ ਜੀਵਨ ਹੈ ਭਾਈ ਆਪਣੇ ਜੀਵਨ ਨੂੰ ਸਾਂਭ ਲੋ ਨਾਮ ਜਪੋ ਬਾਣੀ ਪੜੋ ਸੱਚੇ ਪਾਤਸ਼ਾਹ ਜੀਆਂ ਦੇ ਚਰਨਾਂ ਦੇ ਨਾਲ